ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਪੰਜਾਬੀ ਕਿਚਨ ਚੈਨਲ ਵਿੱਚ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਦੀ ਵੀਡੀਓ ਆਪਣੀ ਹੈਗੀ, ਪਹਿਲਾਂ ਆਪਾਂ ਨੇ ਕੱਪੜੇ ਧੋ ਲਏ ਸੀਗੇ ਮਸ਼ੀਨ ਵਿੱਚ ਕੁਛ, ਤੇ ਕੁਛ ਹੱਥੀਂ ਧੋਣ ਵਾਲੇ ਸੀਗੇ, ਉਹ ਬਾਅਦ ਚ ਧੋਨੇ ਆ। ਤੇ ਇੱਧਰ ਆਪਾਂ ਬਣਾਏ ਸੀ ਚੌਲ, fry rice ਕੀਤੇ ਸੀ ਮੀਨਜ਼। ਤੇ ਹੁਣ ਆਪਾਂ ਨੇ ਚੌਲ ਪਹਿਲਾਂ ਉਬਾਲ ਲਏ ਸੀਗੇ, ਉਬਾਲ ਕੇ ਰੱਖ ਲਏ ਸੀਗੇ। ਤੇ ਇੱਧਰ ਆਪਾਂ ਨੇ ਹੁਣ ਘਿਓ ਪਾ ਲਿਆ ਪੈਨ ਵਿੱਚ, ਤੇ ਹੁਣ ਆਪਾਂ ਚੌਲ ਬਣਾਉਂਦੇ, ਮਿਕਸ ਵੈਜ ਚੌਲ ਸਿੰਪਲੀ ਜੀ। ਇੱਧਰ ਜੀਰਾ ਪਾਤਾ ਨਾਲ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਮੈਂ ਲੈ ਲਏ ਸੀ ਪਿਆਜ਼ ਤੇ ਹਰੀ ਮਿਰਚ ਕੱਟ ਕੇ। ਤਾਂ thank you so much ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ। ਅੱਜ ਮੇਰੇ ਸਬਸਕ੍ਰਾਈਬਰ ਹੋ ਗਏ ਆ 695, ਹਾਂ, 695 ਸਬਸਕ੍ਰਾਈਬਰ ਹੋ ਗਏ ਆ। Thank you so much, support ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਨਾਲ ਆਪਾਂ ਨੇ ਪਾਈ ਸੀ ਗੋਭੀ, ਗੋਭੀ ਪਈ ਹੋਈ ਸੀਗੀ, ਉਹ ਪਾਤੀ ਨਾਲ। ਤੇ ਸਿੰਪਲੀ ਜਿਹਾ ਖਾਣਾ ਬਣਾਇਆ, ਕਿਉਂਕਿ ਹੁਣ ਫਿਰ 2-3 ਦਿਨ ਕੋਈ ਰੈਸਪੀ ਨਹੀਂ ਗੀ। ਹਾਂ, ਲਾਸਟ I think Wednesday ਤੱਕ, ਬੁੱਧਵਾਰ ਤੱਕ। ਉਸ ਤੋਂ ਬਾਅਦ ਦੇਖਦੇ ਆਪਾਂ ਅੱਗੇ ਕੀ ਬਣਦਾ, ਠੀਕ ਹੈ। ਤੇ ਅੱਜ ਬਸ ਇਹ ਛੋਟੀ ਜਿਹੀ ਰੈਸਪੀ ਹੈ। ਤੇ ਮੌਸਮ ਤਾਂ ਤੁਹਾਨੂੰ ਪਤਾ ਹੀ, ਗਰਮੀ ਬਹੁਤ ਹੋਈ ਪਈ ਆ। ਤੇ ਇੱਧਰ ਆਪਾਂ ਨੇ ਨਾਲ ਹਰੇ ਮਟਰ ਪਾਤੇ। ਸਿੰਪਲ ਜਿਹਾ ਹੀ ਖਾਣਾ ਬਣਾਇਆ, ਕੋਈ ਜ਼ਿਆਦਾ ਆਪਾਂ ਉਹ ਨਹੀਂ ਕੀਤਾ ਗਾ ਅੱਜ, ਝੰਜਟ ਹੈ ਨਹੀਂ ਆ, because time ਨਹੀਂ। ਇੱਧਰ ਆਪਾਂ ਨੇ ਟਮਾਟਰ ਵੀ ਪਾਤਾ ਨਾਲ। ਟਾਈਮ ਬਹੁਤ ਉਹ ਆ ਤੇ ਗਰਮੀ ਵੀ ਬਹੁਤ ਜ਼ਿਆਦਾ। ਫਿਰ ਸਾਹਿਬ ਜੀ ਕਹਿੰਦੇ ਅੱਜ ਮੈਨੂੰ ਕੋਈ ਹਲਕਾ ਖਾਣਾ ਚਾਹੀਦਾ, ਵੀ ਸਿੰਪਲੀ ਖਾਣਾ ਚਾਹੀਦਾ ਹੈਗਾ। ਤੇ ਆਪਾਂ ਨੇ ਫਿਰ ਸਿੰਪਲੀ ਤੇ ਇਹੀ ਹੈ, ਇਸ ਤੋਂ ਬਾਅਦ ਤਾਂ ਸਿੰਪਲ ਕੁਛ ਨਹੀਂ ਹੋ ਸਕਦਾ। ਦਾਲਾਂ ਸਬਜ਼ੀਆਂ ਨਾਲ, ਕੜ੍ਹੀਆਂ ਨਾਲ ਵੀ ਖਾ ਲਏ, ਸਾਰੇ ਖਾ ਲਏ। ਤੇ ਇੱਧਰ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so ਮੱਚ ਜਿਹੜੇ ਵੀਡੀਓ ਵਾਚ ਕਰਦੇ ਆ, ਤੇ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ। ਤੇ ਕਦੀ ਕਦੀ ਆਪਾਂ ਨੂੰ ਕੋਈ ਚੀਜ਼ਾਂ ਹੀ ਇਹੋ ਜਿਹੀਆਂ ਮਿਲ ਜਾਂਦੀਆਂ ਹੁੰਦੀਆਂ, ਠੀਕ ਹੈ। ਤੇ ਕੱਲ੍ਹ ਨੂੰ ਮੇਰੀ ਹੈਗੀ ਅਪੋਇੰਟਮੈਂਟ ਹੋਸਪਿਟਲ ਦੀ, ਹੋਸਪਿਟਲ ਜਾਣਾ ਮੈਂ। ਤੇ ਹੋਸਪਿਟਲ ਤੋਂ ਵੀ ਡਰ ਹੀ ਲੱਗਦਾ ਹੈ, ਫਿਰ ਜਾਣਾ ਤਾਂ ਪੈਂਦਾ ਹੀ, ਮਜਬੂਰੀਆਂ ਹੁੰਦੀਆਂ ਹੈ ਨਾ। ਤੇ ਇੱਧਰ ਮੈਂ ਚੌਲ ਥੋੜ੍ਹੇ ਜਿਹੇ ਹੀ ਬਣਾਏ ਸੀਗੇ, ਕਹਿੰਦੇ ਥੋੜ੍ਹਾ ਜਿਹਾ ਹੀ ਖਾਣਾ ਖਾਣਾ ਗਾ, ਜ਼ਿਆਦਾ ਨਹੀਂ ਖਾਣੇਗੇ, ਤੇ ਸਿੰਪਲ ਜਿਹੇ ਖਾਣੇ ਹੈਗੇ, ਹਲਕਾ ਜਿਹਾ ਖਾਣਾ।
ਤੇ ਕਿਉਂ ਅੱਜ ਦੁਪਹਿਰ ਨੂੰ ਕਿਸੇ ਨੇ ਆਉਣਾ ਸੀਗਾ ਘਰੇ, ਤੇ ਉਸ ਤੋਂ ਪਹਿਲਾਂ ਫਿਰ ਅਸੀਂ ਆਪਦਾ ਖਾਣਾ ਬਣਾ ਕੇ ਖਾ ਖਾ ਕੇ ਫ੍ਰੀ ਹੋ ਜਾਂਗੇ ਨਾ, ਥੋੜ੍ਹੀ ਰੈਸਟ ਹੋ ਜਾਂਦੀ ਆ। ਫਿਰ ਜਦੋਂ ਕੋਈ ਆ ਜਾਏ ਉਦੋਂ ਰੈਸਟ ਨਹੀਂ ਹੁੰਦੀ ਗੀ, ਤੁਹਾਨੂੰ ਪਤਾ ਹੀ ਆ ਹੈ ਨਾ ਕਿ ਨਹੀਂ? ਆਪਾਂ ਵੀ ਕਿਸੇ ਦੇ ਘਰੇ ਜਾਂਦੇ ਹਾਂ ਜਦੋਂ, ਅਗਲਾ ਤਾਂ ਆਪਾਂ ਵੀ ਇਹੀ ਸੋਚਦੇ, ਅਗਲਾ ਵੀ ਇਹੀ ਸੋਚਦਾ ਹੁੰਦਾ ਕਿੱਥੇ ਗਰਮੀ ਵਿੱਚ ਪ੍ਰਾਹੁਣੇ ਆ ਗਏ, ਹੈ ਨਾ। ਤੇ ਚਲੋ ਕੋਈ ਨਾ, ਫਿਰ ਇਹਨਾਂ ਨੇ ਹੁਣ ਜਾਣਾ ਸੀਗਾ ਤੇ ਤਾਂ ਕਰਕੇ ਤੇ ਸਾਰੇ ਫਿਰ ਕੋਈ ਮਿਲਣ ਵੀ ਆਉਂਦਾ, ਕਿਸੇ ਨੂੰ ਆਪ ਵੀ ਮਿਲਣ ਜਾਣਾ ਪੈਂਦਾ, ਪਹਿਲਾਂ ਆ ਕੇ ਤੇ ਫਿਰ ਜਾਣ ਲੱਗਿਆ ਵੀ, ਹੈ ਨਾ। ਤੇ ਤੁਸੀਂ ਦੱਸੋ ਸਾਰੇ ਕਿੱਦਾਂ, ਠੀਕ ਹੋ? ਤੇ ਇੱਧਰ ਲਓ ਜੀ, ਆਪਣੇ ਰਾਈਸ ਜਿਹੜੇ ਆ, ਚਾਵਲ ਆ, ਰੈਡੀ ਹੋ ਗਏ। ਤੇ ਮਿਰਚ ਨਾਲ ਆਪਾਂ ਐਕਸਟਰਾ ਰੱਖਤੀ, ਕਿਉਂਕਿ ਸਾਹਿਬ ਜੀ ਨੂੰ ਮਿਰਚ ਵੀ ਪਸੰਦ ਆ ਥੋੜ੍ਹੀ ਜਿਹੀ ਹਰੀ ਨਾਲ ਖਾਣੀ ਚੌਲਾਂ ਦੇ। ਤੇ ਨਾਲ ਖੀਰਾ ਤੇ ਨਾਲ ਆਪਾਂ ਸੌਸ ਪਾ ਦਾਂਗੇ ਹੁਣ, ਚਿਲੀ ਸੌਸ। ਮੇਰੇ ਕੋਲੇ ਨਾ ਪਹਿਲਾਂ ਸੌਸ ਘਰ ਦੀ ਬਣੀ ਸੀ, ਫਿਰ ਮੈਂ ਹੁਣ ਇਹ ਮੁੱਲ ਲਿਆਂਦੀ ਹੈਗੀ। ਤੇ ਇਹ ਸੌਸ ਨਾ ਮੇਰੀ ਨਣਦ ਦੇ ਬੱਚੇ ਸੌਸ ਪਾ।